ਗੂਜਰੀ ਮਹੱਲਾ ਪੰਜਵਾਂ ਤਿਪਦੇ ਘਰ ਦੂਜਾ। ਇਕ ਓੰਕਾਰ ਸਤਿਗੁਰ ਪ੍ਰਸਾਦਿ। ਦੁਖ ਬਿਨਸੇ ਸੁਖ ਕੀਆ ਨਿਵਾਸਾ, ਤ੍ਰਿਸਨਾ ਜਲਨ ਬੁਝਾਈ। ਨਾਮ ਨਿਧਾਨ ਸਤਿਗੁਰੂ ਦ੍ਰਿੜਾਇਆ, ਬਿਨਸ ਨ ਆਵੈ ਜਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਤਿਗੁਰੂ ਗਰੀਬ ਨਿਵਾਜ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਅੰਗ 497। ਪੰਜਵੇਂ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਬਾਣੀ ਰਾਗ ਗੂਜਰੀ ਦੇ ਵਿੱਚ ਗੂਜਰੀ ਮਹੱਲਾ ਪੰਜਵਾਂ ਤਿਪਦੇ ਘਰ ਦੂਜਾ, ਬਾਣੀ ਦਾ ਰੂਪ ਤੇ ਪਦੇ ਦੂਸਰੇ ਘਰ ਦੇ ਵਿੱਚ ਗਾਉਣ ਦਾ ਉਪਦੇਸ਼। ਇੱਕ ਓੰਕਾਰ ਸਤਿਗੁਰ ਪ੍ਰਸਾਦ ਮੰਗਲ। ਅਰਥਾਤ ਕਿ ਓੰਕਾਰ ਇੱਕ ਹੈ, ਸਤਿਗੁਰੂ ਪਾਤਸ਼ਾਹ ਜੀਆਂ ਦੀ ਕਿਰਪਾ ਦੇ ਨਾਲ ਮਿਲਦਾ ਹੈ। ਸੋ ਆਪਣੇ ਬਚਨ ਦੇ ਪਹਿਲੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ, ਦੁਖ ਬਿਨਸੇ ਸੁਖ ਕੀਆ ਨਿਵਾਸਾ, ਤ੍ਰਿਸਨਾ ਜਲਨ ਬੁਝਾਈ। ਨਾਮ ਨਿਧਾਨ ਸਤਿਗੁਰੂ ਦ੍ਰਿੜਾਇਆ, ਬਿਨਸ ਨ ਆਵੈ ਜਾਈ। ਦੁਖ ਬਿਨਸੇ ਸੁਖ ਕੀਆ ਨਿਵਾਸਾ, ਅਰਥਾਤ ਕਿ ਗੁਰਮੁਖਾਂ ਗੁਰੂ ਪਿਆਰਿਆਂ ਦੇ ਸਾਰੇ ਦੁੱਖ ਬਿਨਸ ਗਏ ਅਤੇ ਉਹਨਾਂ ਦੇ ਅੰਦਰ ਅੰਤਸ਼ਕਰਨ ਦੇ ਵਿੱਚ ਸੁੱਖਾਂ ਨੇ ਆ ਕੇ ਨਿਵਾਸ ਕਰਨਾ ਕੀਤਾ। ਔਰ ਮਹਾਰਾਜ ਕਹਿੰਦੇ, ਤ੍ਰਿਸਨਾ ਜਲਨ ਬੁਝਾਈ, ਅਰਥਾਤ ਕਿ ਉਹਨਾਂ ਦੇ ਅੰਦਰੋਂ ਉਸ ਅਕਾਲ ਪੁਰਖ ਵਾਹਿਗੁਰੂ ਜੀ ਨੇ ਭੁੱਖਾਂ, ਭਟਕਣਾਵਾਂ, ਲਾਲਸਾਵਾਂ ਤੇ ਤ੍ਰਿਸ਼ਨਾਵਾਂ ਆਦਿ ਦੀ ਜਲਨ ਅਥਵਾ ਸਾੜਾ ਜਾਂ ਅੱਗ ਆਦਿ ਵੀ ਬੁਝਾ ਦਿੱਤੀ ਹੈ। ਕਿਵੇਂ? ਮਹਾਰਾਜ ਕਹਿੰਦੇ, ਨਾਮ ਨਿਧਾਨ ਸਤਿਗੁਰੂ ਦ੍ਰਿੜਾਇਆ, ਬਿਨਸ ਨ ਆਵੈ ਜਾਈ। ਨਾਮ ਨਿਧਾਨ ਸਤਿਗੁਰੂ ਦ੍ਰਿੜਾਇਆ, ਅਰਥਾਤ ਕਿ ਹੁਣ ਸਤਿਗੁਰੂ ਪਾਤਸ਼ਾਹ ਜੀਆਂ ਨੇ ਸਾਨੂੰ ਨਾਮ ਦੇ ਨਿਧਾਨ ਅਥਵਾ ਖਜ਼ਾਨਿਆਂ ਦੇ ਵਿੱਚ ਦ੍ਰਿੜ ਕਰ ਦਿੱਤਾ, ਪਰਪੱਕ ਕਰ ਦਿੱਤਾ ਹੈ। ਔਰ ਮਹਾਰਾਜ ਕਹਿੰਦੇ, ਬਿਨਸ ਨਾ ਆਵੈ ਜਾਈ, ਅਰਥਾਤ ਕਿ ਹੁਣ ਅਸੀਂ ਬਿਨਸ ਕੇ ਆਉਂਦੇ ਜਾਂਦੇ ਨਹੀਂ, ਭਾਵ ਕਿ ਮਰ ਕੇ ਜੰਮਦੇ ਮਰਦੇ ਨਹੀਂ। ਸੋ ਅੱਗੋਂ ਰਹਾਉ ਵਾਲੀਆਂ ਪੰਕਤੀਆਂ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ, ਹਰ ਜਪ ਮਾਇਆ ਬੰਧਨ ਤੂਟੇ।
ਭਏ ਕਿਰਪਾਲ ਦਇਆਲ ਪ੍ਰਭ ਮੇਰੇ, ਸਾਧ ਸੰਗਤ ਮਿਲ ਛੂਟੇ। ਰਹਾਉ। ਹਰ ਜਪ ਮਾਇਆ ਬੰਧਨ ਤੂਟੇ, ਅਰਥਾਤ ਕਿ ਉਸ ਹਰੀ ਜੀ ਨੂੰ ਜਪ ਕੇ ਹੁਣ ਸਾਡੇ ਗਲ ਦੇ ਵਿੱਚ ਉਸ ਮੋਹਣੀ ਮਾਇਆ ਦੇ ਐਬਾਂ, ਔਗਣਾਂ ਤੇ ਵਿਕਾਰਾਂ ਰੂਪੀ ਬੰਧਨ ਟੁੱਟ ਗਏ। ਕਹਿੰਦੇ, ਹਰ ਜਪ ਮਾਇਆ ਬੰਧਨ ਤੂਟੇ, ਭਏ ਕਿਰਪਾਲ ਦਇਆਲ ਪ੍ਰਭ ਮੇਰੇ, ਸਾਧ ਸੰਗਤ ਮਿਲ ਛੂਟੇ। ਰਹਾਉ। ਭਏ ਕਿਰਪਾਲ ਦਇਆਲ ਪ੍ਰਭ ਮੇਰੇ, ਅਰਥਾਤ ਕਿ ਹੁਣ ਮੇਰੇ ਪ੍ਰਭੂ ਜੀ, ਮੇਰੇ ਸੁਆਮੀ ਜੀ, ਮੇਰੇ ਮਾਲਕ ਜੀ ਸਾਡੇ ਤੇ ਦਿਆਲੂ ਕਿਰਪਾਲੂ ਹੋਏ ਨੇ, ਮਿਹਰਬਾਨ ਅਥਵਾ ਤਰਸਵਾਨ ਹੋਏ ਨੇ, ਜਿਸ ਦੇ ਫਲਸਰੂਪ ਮਹਾਰਾਜ ਕਹਿੰਦੇ ਸਾਧ ਸੰਗਤ ਮਿਲ ਛੂਟੇ, ਅਰਥਾਤ ਕਿ ਉਸ ਪ੍ਰਭੂ ਜੀ ਨੇ ਤਰੁੱਠ ਕੇ ਸਾਨੂੰ ਸਾਧ ਸੰਗਤ ਦੀ ਦਾਤ ਬਖਸ਼ੀ ਅਤੇ ਅਸੀਂ ਉਸ ਸਾਧ ਸੰਗਤ ਜੀ ਦੇ ਸਦਕਾ ਉਸ ਮੋਹਣੀ ਮਾਇਆ ਦੇ ਵਿਕਾਰਾਂ ਰੂਪੀ ਬੰਧਨਾਂ ਤੋਂ ਛੁੱਟ ਗਏ, ਆਜ਼ਾਦ ਹੋ ਗਏ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਦੂਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਨੇ। ਕਹਿੰਦੇ, ਆਠ ਪਹਿਰ ਹਰ ਕੇ ਗੁਣ ਗਾਵੈ, ਭਗਤ ਪ੍ਰੇਮ ਰਸ ਮਾਤਾ। ਹਰਖ ਸੋਗ ਦੁਹੁ ਮਾਹੇ ਨਿਰਾਲਾ, ਕਰਣੈਹਾਰ ਪਛਾਤਾ। ਆਠ ਪਹਿਰ ਹਰ ਕੇ ਗੁਣ ਗਾਵੈ, ਅਰਥਾਤ ਕਿ ਉਹ ਗੁਰਮੁਖ ਗੁਰੂ ਪਿਆਰਾ ਅੱਠੋਂ ਪਹਿਰ ਉਸ ਹਰੀ ਜੀ ਦੇ ਗੁਣਾਂ ਨੂੰ ਗਾਉਂਦਾ ਹੀ ਰਹਿੰਦਾ। ਕਿਹੜਾ? ਮਹਾਰਾਜ ਕਹਿੰਦੇ, ਭਗਤ ਪ੍ਰੇਮ ਰਸ ਮਾਤਾ, ਅਰਥਾਤ ਕਿ ਜਿਹੜਾ ਵੀ ਗੁਰਮੁਖ ਗੁਰੂ ਪਿਆਰਾ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੀ ਪ੍ਰੇਮਾ ਭਗਤੀ ਦੇ ਰਸ ਦੇ ਵਿੱਚ ਐਨ ਮਸਤ ਹੋਇਆ ਨਾ, ਉਸ ਦੇ ਪ੍ਰੇਮ ਰਸ ਦੇ ਵਿੱਚ ਪੂਰੀ ਤਰ੍ਹਾਂ ਐਨ ਲੀਨ ਹੋਇਆ, ਉਹ ਅੱਠੋਂ ਪਹਿਰ ਹਰੀ ਜੀ ਦੇ ਗੁਣਾਂ ਨੂੰ ਭਾਈ ਗਾਉਂਦਾ ਹੀ ਰਹਿੰਦਾ। ਔਰ ਮਹਾਰਾਜ ਕਹਿੰਦੇ, ਹਰਖ ਸੋਗ ਦੁਹੁ ਮਾਹੇ ਨਿਰਾਲਾ, ਕਰਣੈਹਾਰ ਪਛਾਤਾ। ਹਰਖ ਸੋਗ ਦੁਹੁ ਮਾਹਿ ਨਿਰਾਲਾ, ਅਰਥਾਤ ਕਿ ਉਹ ਗੁਰਮੁਖ ਗੁਰੂ ਪਿਆਰਾ ਹਰਖ ਤੇ ਸੋਗ ਅਥਵਾ ਖੁਸ਼ੀ ਤੇ ਗਮੀ ਆਦਿ ਦੋਹਾਂ ਤੋਂ ਹੀ ਨਿਰਾਲਾ, ਅਰਥਾਤ ਨਿਰਲੇਪ ਹੋ ਨਿਬੜਦਾ ਹੈ, ਨਿਆਰਾ ਹੋ ਨਿਬੜਦਾ ਹੈ। ਮਹਾਰਾਜ ਕਹਿੰਦੇ, ਕਰਣੈਹਾਰ ਪਛਾਤਾ, ਅਰਥਾਤ ਕਿ ਇਸ ਤਰ੍ਹਾਂ ਉਸ ਕਰਨਹਾਰ ਪਰਮੇਸ਼ਰ ਜੀ ਨੂੰ, ਸਾਰੇ ਜਹਾਨ ਨੂੰ ਰਚਣਹਾਰੇ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਭਾਈ ਪਛਾਣ ਲੈਂਦਾ ਹੈ। ਸੋ ਅੱਗੋਂ ਅੰਤਮ ਆਪਣੇ ਬਚਨ ਦੇ ਤੀਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਨੇ। ਕਹਿੰਦੇ, ਜਿਸ ਕਾ ਸਾਉ ਤਿਨ ਹੀ ਰਖ ਲੀਆ, ਸਗਲ ਜੁਗਤ ਬਣ ਆਈ। ਕਹੋ ਨਾਨਕ ਪ੍ਰਭ ਪੁਰਖ ਦਇਆਲਾ, ਕੀਮਤ ਕਹਿਣ ਨਾ ਜਾਈ।
ਜਿਸ ਕਾ ਸਾ ਤਿਨ ਹੀ ਰਖ ਲੀਆ, ਅਰਥਾਤ ਕਿ ਜਿਹੜੇ ਵੀ ਅਕਾਲ ਪੁਰਖ ਵਾਹਿਗੁਰੂ ਜੀ ਦਾ ਮੈਂ ਦਾਸ ਅਥਵਾ ਸੇਵਕ ਸੀ ਨਾ, ਚਾਕਰ ਸੀ, ਜਿਹਦਾ ਮੈਂ ਨੌਕਰ ਸੀ, ਮਹਾਰਾਜ ਕਹਿੰਦੇ ਤਿਨ ਹੀ ਰਖ ਲੀਆ, ਅਰਥਾਤ ਕਿ ਉਸੇ ਅਕਾਲ ਪੁਰਖ ਵਾਹਿਗੁਰੂ ਜੀ ਨੇ ਹੀ ਮੇਰੀ ਰੱਖਿਆ ਕਰਨੀ ਕੀਤੀ ਹੈ, ਮੈਨੂੰ ਰੱਖਣਾ ਕੀਤਾ ਭਾਈ। ਅਤੇ ਮਹਾਰਾਜ ਕਹਿੰਦੇ ਸਗਲ ਜੁਗਤ ਬਣ ਆਈ, ਅਰਥਾਤ ਕਿ ਹੁਣ ਜੀਵਨ ਦੀਆਂ ਸਾਰੀਆਂ ਜੁਗਤੀਆਂ ਹੀ ਮੇਰੇ ਲਈ ਬਣ ਆਈਆਂ ਹਨ। ਭਾਵ ਕਿ ਹੁਣ ਹਰ ਇੱਕ ਉਦਮ ਉਪਰਾਲਾ ਅਥਵਾ ਚਾਰਾ ਹੀ ਮੇਰੇ ਲਈ ਕਾਰਗਰ ਸਾਬਤ ਹੋਇਆ। ਕਹਿੰਦੇ ਕਹੋ ਨਾਨਕ ਪ੍ਰਭ ਪੁਰਖ ਦਇਆਲਾ, ਕੀਮਤ ਕਹਿਣ ਨਾ ਜਾਈ। ਕਹੋ ਨਾਨਕ ਪ੍ਰਭ ਪੁਰਖ ਦਇਆਲਾ, ਅਰਥਾਤ ਕਿ ਕਹਿੰਦੇ ਨੇ ਪੰਜਵੇਂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿ ਉਹ ਅਕਾਲ ਪੁਰਖ ਵਾਹਿਗੁਰੂ ਜੀ ਦਇਆ ਦਾ ਘਰ ਹੈ, ਇੱਕ ਰਸ ਵਿਆਪਕ ਪਰਮੇਸ਼ਰ ਤਰਸਵਾਨ ਹੈ, ਮਿਹਰਬਾਨ ਹੈ ਜੀਆਂ ਤੇ। ਕਹਿੰਦੇ ਕੀਮਤ ਕਹਿਣ ਨਾ ਜਾਈ, ਉਸ ਅਕਾਲ ਪੁਰਖ ਵਾਹਿਗੁਰੂ ਦੀ ਕੀਮਤ ਕਹੀ ਨਹੀਂ ਜਾ ਸਕਦੀ, ਮੁੱਲ ਪਾਇਆ ਨਹੀਂ ਜਾ ਸਕਦਾ। ਬੇਸ਼ੱਕ ਉਹਨੂੰ ਵਡਿਆਉਂਦੇ ਤਾਂ ਬਹੁਤ ਨੇ, ਪਰ ਮੁੱਲ ਪਾ ਕੇ ਵਡਿਆ ਨਹੀਂ ਜਾ ਸਕਦੇ। ਕੀਮਤ ਪਾਏ ਨਾ ਕਹਿਆ ਜਾਏ, ਕਹਿਣਾ ਵਾਲੇ ਤੇਰੇ ਰਹੇ ਸਮਾਏ। ਕਹਿਣ ਵਾਲੇ ਉਹਦੇ 'ਚ ਲੀਨ ਹੋ ਕੇ ਰਹਿ ਜਾਂਦੇ ਨੇ, ਗਵਾਚ ਕੇ ਰਹਿ ਜਾਂਦੇ ਨੇ, ਪਰ ਉਹਦਾ ਮੁੱਲ ਨਹੀਂ ਪਾ ਸਕਦੇ, ਮੁੱਲ ਪਾ ਕੇ ਉਹਨੂੰ ਕੋਈ ਕਹਿ ਨਹੀਂ ਸਕਦਾ। ਸੋ ਮਹਾਰਾਜ ਕਹਿੰਦੇ ਜਿਸ ਕਾ ਸਾ ਤਿਨ ਹੀ ਰਖ ਲੀਆ, ਸਗਲ ਜੁਗਤ ਬਣ ਆਈ। ਕਹੋ ਨਾਨਕ ਪ੍ਰਭ ਪੁਰਖ ਦਇਆਲਾ, ਕੀਮਤ ਕਹਿਣ ਨਾ ਜਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।